ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵੀਰੇ ਆਪਾਂ ਆਏ ਆਂ, ਪਿੰਡ ਹੈਗਾ ਜਲਵੇੜੀ ਗਹਿਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਵੀ ਫਤਿਹਗੜ੍ਹ ਸਾਹਿਬ।
ਜਲਵੇੜੀ ਗਹਿਲਾਂ।
ਇਹ ਮੰਨ ਕੇ ਚੱਲੋ ਗੱਲ ਹੁੰਦੀ ਆ ਇੱਕ ਪਿਆਰ ਦੀ, ਠੀਕ ਆ, ਰਿਸ਼ਤੇ ਦੀ, ਵੀ ਜਾਂ ਤਾਂ ਇੱਕ ਰਿਸ਼ਤਾ ਹੀ ਹੁੰਦਾ, ਅਗਲਾ ਕਹਿੰਦਾ ਵੀ ਆਪਣੇ ਰਿਸ਼ਤੇਦਾਰ ਨੇ, ਠੀਕ ਆ। ਇਹਨਾਂ ਨਾਲ ਆਪਣਾ ਵੀ ਰਿਸ਼ਤੇਦਾਰੀ ਨਾਲੋਂ ਵੀ ਵੱਧ ਕੇ ਆ, ਪਰਿਵਾਰ ਵਾਲਾ ਕੰਮ ਆ। ਜਾਣੀ ਇਹਨਾਂ ਨੂੰ 10-12 ਸਾਲ ਹੋ ਗਏ ਜ਼ਮੀਨ ਲਈ ਨੂੰ ਆਪਣੇ ਪਿੰਡ Mallehwal, ਠੀਕ ਆ। ਬਹੁਤ ਬੰਦੇ ਉਰੇ ਆਏ ਨੇ ਜ਼ਮੀਨ ਨੂੰ ਵੀ, ਤੁਹਾਨੂੰ ਪਤਾ ਹੀ ਆ, ਇਹ ਜੱਟਾਂ ਦੇ ਆਮ ਉੱਪਰ ਥਲੀਆਂ ਹੁੰਦੀਆਂ ਹੁੰਦੀਆਂ ਨੇ ਹਰੇਕ ਥਾਵੇਂ, ਹਨਾ। ਵੀ ਕਦੇ ਇਹਨਾਂ ਨੇ ਆਪਾਂ ਨੂੰ ਵੀ ਪੈਸਿਆਂ ਕਰਕੇ ਬਦਲਾ ਸਦਲੀ ਨਹੀਂ ਕਰੀ, ਠੀਕ ਆ। ਅੱਜ ਹੁਣ ਆਪਾਂ ਆਏ ਤੇ ਵੀਰੇ ਠੇਕਾ ਦੇਣ, ਨਾਲੇ ਕਰਨ ਆਏ ਤੇ ਗਾਹਾਂ ਬਾਰੇ ਗੱਲ, ਠੀਕ ਆ। ਵੀ ਗੱਲ ਆਪਾਂ ਕਰਦੇ ਆਂ, ਇਹ ਵੀ ਆਪ ਵੀ ਜ਼ਮੀਨ ਬਹੁਤ ਜ਼ਿਆਦਾ ਠੇਕੇ ਤੇ ਕਰਦੇ ਨੇ ਵੀਰ, ਇਹਨਾਂ ਨੂੰ ਵੀ ਪਤਾ, ਅਗਲਾ ਕਹਿ ਨਹੀਂ ਦਿੰਦਾ ਹੁੰਦਾ ਹਨਾ, ਵੀ ਜਿਹਦੇ ਸੱਟ ਲੱਗੀ ਵੀ ਹੁੰਦੀ ਆ, ਉਹਨੂੰ ਇਹ ਦੁੱਖ ਦਾ ਦਰਦ ਦਾ ਪਤਾ ਹੁੰਦਾ।
ਹਾਂ, ਬਿਲਕੁਲ।
ਹੁਣ ਇਹਨਾਂ ਦੇ ਵੀ ਸੱਟ ਲੱਗੀ ਵੀ ਆ, ਵੀ ਫਸਲ ਘੱਟ ਨਿਕਲੀ ਆ, ਇਹਨਾਂ ਨੂੰ ਪਤਾ ਤਕਲੀਫ ਦਾ ਵੀ ਕੀ ਤਕਲੀਫ ਆ, ਹਨਾ। ਵੀ ਜ਼ਿਮੀਂਦਾਰ ਨਾਂ ਦੇ ਜ਼ਿਮੀਂਦਾਰ ਰਹਿ ਗਏ ਹੁਣ, ਹੈ ਕੁਛ ਨਹੀਂ ਪੱਲੇ ਦੱਲੇ। ਵੀਡੀਓ ਆਪਾਂ ਤਾਂ ਬਣਾ ਰਹੇ ਹਾਂ, ਠੀਕ ਆ, ਵੀ ਹੋਰ ਵੀ ਜਿਹੜੇ ਭੈਣ ਭਾਈ ਨੇ, ਇਹ ਹੈਗਾ ਹੁਣ ਇੱਕ ਦੂਜੇ ਦੇ ਸਾਥ ਦੇਣ ਦਾ ਸਮਾਂ, ਜੇ ਆਪਾਂ ਖੇਤੀ ਜਿਉਂਦੀ ਰੱਖਣੀ ਆ, ਠੀਕ ਆ। ਆਪਾਂ ਜਦ ਫਸਲ ਵਧੀਆ ਹੁੰਦੀ ਹੁੰਦੀ ਆ, ਹਰੇਕ ਭੈਣ ਭਾਈ ਆਪ ਖੁਸ਼ ਹੋ ਕੇ ਠੇਕਾ ਵੀ ਵਧਾਉਂਦਾ, ਠੀਕ ਆ, ਠੇਕਾ ਖੁਸ਼ ਹੋ ਕੇ ਦਿੰਨੇ ਵੀ ਆਪਾਂ। ਪਰ ਹੁਣ ਜਦ ਇਸ ਵਾਰ ਕੁਛ ਬਚਿਆ ਹੀ ਨਹੀਂ ਹੈਗਾ, ਠੀਕ ਆ, ਵੀ ਇਸ ਵੇਰ ਜਿੰਨੇ ਵੀ ਭੈਣ ਭਾਈ ਆਪਣੇ ਠੇਕੇ ਤੇ ਜ਼ਮੀਨਾਂ ਦਿੰਦੇ ਨੇ, ਉਹਨਾਂ ਨੂੰ ਜਿਹੜੇ ਵਾਹੁੰਦੇ ਨੇ ਉਹਨਾਂ ਦੇ ਨਾਲ ਖੜ੍ਹਨ ਦੀ ਮੰਨ ਕੇ ਚੱਲੋ ਥੋੜ੍ਹੀ ਜਿਹੀ ਮਦਦ ਦੀ ਲੋੜ ਆ, ਹਨਾ। ਹੁਣ ਇਹ ਵੀਰਾਂ ਲਵੇ ਆਪਾਂ ਆਏ ਆ ਵੀ ਇਹਨਾਂ ਨਾਲ ਗੱਲਬਾਤ ਕਰੀ ਆ ਸਾਰੀ। ਜਿਵੇਂ ਅੱਗੇ ਕੀ ਹੁੰਦਾ ਤੀ, ਆਪਾਂ ਕਦੇ 1000 ਰੁਪਈਏ ਕਿੱਲਾ ਵਧਾ ਤਾ, ਕਦੇ 500 ਰੁਪਈਏ ਕਿੱਲਾ ਵਧਾ ਤਾ, ਹਨਾ। ਵੀ ਇਸ ਵਾਰ ਫਸਲ ਨਹੀਂ ਹੋਈ, ਇਹ ਵੀਰਾਂ ਨੇ ਆਪਦੇ ਆਪ 3000 ਰੁਪਈਆ ਕਿੱਲਾ ਜ਼ਮੀਨ ਦਾ ਠੇਕਾ ਘਟਾਇਆ। ਹੁਣ ਆਪਾਂ ਅਗਲਾ ਕਹਿ ਜਾਂਦਾ ਵੀ ਵੀਡੀਓ ਬਣਾਉਂਦੇ ਨੇ, ਵੀ ਖਨੀ ਗੱਲ ਊਂ ਝੂਠੀ ਹੋਊਗੀ ਜਾਂ ਵੀਡੀਓ ਬਣਾਉਣ ਦੇ ਮਾਰੇ ਗੱਲ ਕਰਦੇ ਨੇ।
ਪੂਰੀ ਕਾਪੀ ਪਈ ਆ ਸਾਰੀ ਸਾਹਮਣੇ, ਸਾਹਮਣੇ ਹੀ ਵੀਰ ਬੈਠੇ ਨੇ, ਲਾਣੇਦਾਰ ਬੈਠਾ। ਚਲੋ ਆਪਣਾ ਪਰਿਵਾਰ ਆ, ਪਰਿਵਾਰ ਵਾਂਗ ਗੱਲ ਕਰਦੇ ਆ ਵੀ ਆਪਾਂ ਤੁਹਾਡੀ ਗੱਲ ਕਰਾਉਂਦੇ ਆ ਵੀ ਕੀ ਰੇਟ ਜ਼ਮੀਨ ਤੀ, ਕੀ ਰੇਟ ਹੁਣ ਇਹਨਾਂ ਨੇ ਕਰੀ ਆ, ਠੀਕ ਆ। ਬਾਕੀ ਊਂ ਵੀ ਹੋਰ ਵੀ ਚਲੋ ਇਹਨਾਂ ਦਾ ਬਹੁਤ ਬੜਾ ਸਹਾਰਾ। ਕਈ ਗੇਰੀ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਆ, ਕਦੇ ਆਪਾਂ ਨੂੰ ਫੋਨ ਨਹੀਂ ਕਰਿਆ ਪੈਸਿਆਂ ਨੂੰ, ਠੀਕ ਆ, ਵੀ ਕਦੇ ਐਂ ਤੰਗ ਨਹੀਂ ਕਰਿਆ। ਜਿਹੀ ਜੀ ਫਸਲ ਹੁੰਦੀ ਆ, ਉਹੀ ਜੀ ਇਹ ਗੱਲ ਕਰ ਲੈਂਦੇ ਨੇ। ਆਪਾਂ ਤੁਹਾਡੀ ਗੱਲ ਕਰਾਉਂਦੇ ਆ। ਕੀ ਹਾਲ ਆ ਵੀਰੇ ਬਿੰਦੂ?
ਠੀਕ ਹੈ ਜੀ।
ਹੋਰ ਪਰਿਵਾਰ ਠੀਕ ਠਾਕ ਜੀ?
ਹਾਂਜੀ ਹਾਂ।
ਵੀਰੇ, ਆਪਦੇ ਮੂੰਹੋਂ ਦੱਸ ਵੀ ਕੀ ਰੇਟ ਆਪਣੀ ਜ਼ਮੀਨ ਤੀ, ਹੁਣ ਆਪਾਂ ਕੀ ਰੇਟ ਗਾਹਾਂ ਨੂੰ ਗੱਲ ਕਰੀ ਆ?
ਆਪਣੀ 65,000 ਨੂੰ ਜ਼ਮੀਨ ਸੀ।
ਠੀਕ ਆ ਜੀ।
ਪਿਛਲੇ ਸਾਲ।
ਠੀਕ ਆ ਜੀ।
ਹੁਣ ਆਪਾਂ ਕਰ ਲਈ ਉਹ 62 ਨੂੰ।
ਠੀਕ ਆ ਜੀ।
ਘਾਟਾ ਜਿਹੜਾ ਪੈ ਗਿਆ।
ਠੀਕ ਆ।
ਸਾਰਿਆਂ ਨਾਲ ਹੀ ਆ।
ਠੀਕ ਆ ਜੀ।
ਠੇਕਾ ਵਧਾਉਣ ਵਾਲਾ ਤਾਂ ਸਮਾਂ ਹੈ ਨਹੀਂ।
ਠੀਕ ਆ ਜੀ।
ਆਪਾਂ ਉਹ ਘਟਾ ਲਿਆ, 3000 ਰੁਪਈਆ ਕਿੱਲਾ ਠੇਕਾ ਘਟਾ ਤਾ।
ਠੀਕ ਆ ਜੀ। ਇਹ ਚਲੋ ਵੀਰੇ, ਬਹੁਤ ਬਹੁਤ ਧੰਨਵਾਦ ਆ ਜਿਹੜਾ ਚਲੋ ਤੁਸੀਂ ਮੰਨ ਕੇ ਚੱਲੋ, ਜਿਵੇਂ ਲਾਣੇਦਾਰ ਦੇ ਆਪਾਂ ਜਵਾਕ ਸਮਝ ਲਈਏ, ਤੇਰੇ ਭਾਈ ਸਮਝ ਲਈਏ, ਵੀ ਤੁਸੀਂ ਸੋਚੀ ਇਹ ਗੱਲਬਾਤ, ਹਨਾ?
ਹਾਂਜੀ।
ਵੀ ਵੀਰੇ, ਕੀ ਮੰਨ ਕੇ ਚੱਲੋ ਤੁਸੀਂ ਕੀ ਸੋਚ ਕੇ ਇਹ ਘਟਾਇਆ ਇਸ ਵਾਰ?
ਜਦੋਂ ਹੁਣ ਫਸਲ ਹੀ ਨਹੀਂ ਹੋਈ, ਕਿੱਥੋਂ ਦਊਗਾ ਬੰਦਾ ਠੇਕਾ?
ਠੀਕ ਆ ਜੀ।
ਕਿਸੇ ਨੂੰ ਜ਼ਰੂਰ ਤੰਗ ਕਰਨਾ ਬਈ।
ਹੁਣ ਅਸੀਂ ਉੱਥੇ ਕਹਿ ਦਈਏ ਵੀ ਵਧਾਓ, ਕਿੱਥੋਂ ਦੇਣ?
ਇਹ ਗੱਲ ਠੀਕ।
ਕੱਲ੍ਹ ਨੂੰ ਹੁਣ 2 ਸਾਲ ਵਾਹ ਲਓਗੇ, 3 ਸਾਲ ਵਾਹ ਲਓਗੇ।
ਠੀਕ ਆ ਜੀ।
ਫੇਰ ਛੱਡ ਕੇ ਹੀ ਜਾਓਗੇ।
ਸਹੀ ਗੱਲ ਆ।
ਆਹੀ ਵੀ ਵਾਹੁੰਦੇ ਆ ਇੱਥੇ।
ਠੀਕ ਆ ਜੀ। ਜਿਵੇਂ ਇਹਨਾਂ ਦੀ ਸੋਚ ਚੰਗੀ ਆ, ਜੇ ਇੱਕਣੇ ਸਾਰੇ ਠੇਕੇਦਾਰਾਂ ਦੀ ਸੋਚ ਚੰਗੀ ਹੋ ਜਾਵੇ ਵੀਰੇ, ਜਾਂ ਹੋਰ ਸਾਰੇ ਮੰਨ ਕੇ ਚੱਲੋ ਦੁਨੀਆ ਦੀ ਉਹ ਸੋਚ ਇੱਕਣ ਹੋ ਜਾਵੇ, ਕੋਈ ਬੰਦਾ ਭੁੱਖਾ ਨਹੀਂ ਮਰੂਗਾ, ਕੋਈ ਭੁੱਖਾ ਸੌਂਊਗਾ ਨਹੀਂ, ਸਾਰੇ ਹੀ ਮੰਨ ਕੇ ਚੱਲੋ ਵੀ ਜਿਵੇਂ ਸਤਯੁਗ ਵਾਲਾ ਕੰਮ ਹੋ ਜਾਊਗਾ, ਹਨਾ। ਵੀ ਚਲੋ ਇਹ ਗੱਲ ਐਂ ਵੀ ਨਾ ਹੋਵੇ ਆਪਾਂ ਨੂੰ ਕਮੈਂਟਾਂ 'ਚ ਵੀ ਜਾਂ ਕਿਸੇ ਹੋਰ ਗੱਲ 'ਚ ਕਹਿਣਗੇ ਵੀਰ ਜਿਹਨੂੰ ਠੇਕੇ ਵਾਲੇ ਨੂੰ, ਚਲੋ ਆਪਾਂ ਸਾਰਿਆਂ ਨੂੰ ਤਾਂ ਬਦਲ ਨਹੀਂ ਸਕਦੇ, ਹਨਾ। ਜਿੰਨੇ ਕੁ ਬਦਲ ਸਕਦੇ ਨੇ, ਜਿੰਨੇ ਕੁ ਖੜ੍ਹ ਸਕਦੇ ਨੇ ਨਾਲ, ਚੰਗੀ ਗੱਲ ਆ, ਠੀਕ ਆ। ਇਹ ਸਮਾਂ ਹੈਗਾ ਇੱਕ ਦੂਜੇ ਨਾਲ ਇਸ ਵਾਰ ਦੁੱਖ ਨਾਲ ਦੁੱਖ, ਸੁੱਖ ਨਾਲ ਸੁੱਖ ਕਰਨ ਦਾ, ਹਾਂ। ਬਾਕੀ ਲਾਣੇਦਾਰ ਜੀ ਨੇ, ਲਾਣੇਦਾਰ ਜੀ ਨਾਲ ਗੱਲ ਕਰਾਉਂਦੇ ਆ। ਵੀ ਕੀ ਦੇਖਦੇ ਹੋ ਲਾਣੇਦਾਰ ਜੀ ਤੁਸੀਂ ਹੁਣ, ਵੀ ਠੀਕ ਆ ਗੱਲ ਇਹ?
ਠੀਕ ਹੈ, ਠੀਕ ਹੈ।
ਹੈਂ?
ਠੀਕ ਹੈ।
ਵੀ ਵਧਾਉਣ ਦਾ ਸਮਾਂ ਹੈਗਾ ਕਿ ਘਟਾਉਣ ਦਾ ਜੀ?
ਹੁਣ ਤਾਂ ਘਟਾਉਣ ਦਾ ਸਮਾਂ।
ਠੀਕ ਆ ਜੀ।
ਹਾਂ, ਹਾਂ।
ਚਲੋ ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ।
ਚਲੋ ਜੀ, ਉਹ ਤੇ ਰੱਬ ਦਾ
ਹਨਾ, ਪਰਮਾਤਮਾ ਕਿਰਪਾ ਕਰੂਗਾ ਜੀ। ਵੀ ਹੋਰ ਵੀ ਪਰਮਾਤਮਾ ਵਾਧਾ ਕਰੂਗਾ ਇਹੋ ਜਿਹੇ ਜਿਹੜੇ ਬੰਦਿਆਂ ਦੀ ਸੋਚ ਆ ਚੰਗੀ। ਠੀਕ ਆ, ਜੇ ਵੀਡੀਓ ਚੰਗੀ ਲੱਗੀ ਵੀਰੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਵੀਰੇ।
ਕੁਛ ਨਾ ਕੋਈ ਫਰਕ ਪਏਗਾ ਜੀ, ਕੋਈ ਫਰਕ ਪਏਗਾ।